ਤੇ ਤੁਸੀਂ ਮੈਨੂੰ ਕੀ ਸ਼ਿਕਸ਼ਾ ਦੇਣ ਦੇ ਜੇ? ਕੱਲ ਨੂੰ ਮੈਂ ਵੀ ਤੇ ਵਿਆਹੀ ਜਾਣਾ ਨਾ, ਤੇ ਉੱਥੇ ਜਾ ਕੇ ਮੇਰੇ ਸਹੁਰੇ ਵੀ ਮੇਰੇ ਨਾਲ ਇਹੀ ਸਭ ਕੁਝ ਕਰਨਗੇ, ਮੈਨੂੰ ਮਾਰਨਗੇ, ਮੇਰੇ ਤੇ ਅਤਿਆਚਾਰ ਕਰਨਗੇ, ਮੈਨੂੰ ਕੁੱਟਣਗੇ, ਤੇ ਮੈਂ ਵੀ ਇਦਾਂ ਹੀ ਚੁੱਪਚਾਪ ਖਲੋਤੀ ਰਹੀ ਸਹਿ ਲਾਂਗੀ। ਹੈ ਨਾ ਦਾਦੀ, ਮੈਂ ਠੀਕ ਹੈਗੀ ਆ ਨਾ?
ਚਲੋ ਕੰਮ ਤੇ ਸਾਰਾ ਹੋ ਗਿਆ ਵਾ, ਰੋਟੀ ਪਾਣੀ ਵੀ ਬਣ ਗਿਆ। ਹੋ, ਉੱਠ ਗਏ ਮੰਮੀ ਤੁਸੀਂ? ਖਾ ਲਈ ਰੋਟੀ?
ਹਾਂ, ਰੋਟੀ ਖਾ ਲਈ ਮੈਂ।
ਕਿਵੇਂ ਦੀ ਬਣੀ ਸੀ?
ਮੈਨੂੰ ਪਤਾ ਹੈ ਇਹ ਖਿਚੜੀ ਸਿਮਰਨ ਨੇ ਬਣਾਈ ਹੋਣੀ ਆ। ਉਹਨੂੰ ਪਤਾ ਹੈ ਕਿ ਜਦੋਂ ਮੇਰੇ ਮੂੰਹ ਦਾ ਸਵਾਦ ਵਿਗੜਿਆ ਹੋਵੇ ਨਾ, ਤੇ ਉਹਨੂੰ ਪਤਾ ਹੈ ਕਿ ਛੋਲਿਆਂ ਦੀ ਦਾਲ ਪਾ ਕੇ, ਹਰੀਆਂ ਮਿਰਚਾਂ ਪਾ ਕੇ ਤੇ ਮਿਰਚਾਂ ਨੂੰ ਵੱਖਰਾ ਤੜਕਾ ਲਾ ਕੇ ਮੈਨੂੰ ਦਿੰਦੀ ਹੈ ਦਹੀਂ 'ਚ ਪਾ ਕੇ। ਮੇਰੀ ਭੈਣ ਨੂੰ ਕਿੰਨਾ ਮੇਰਾ ਧਿਆਨ ਹੈ।
ਮੰਮੀ, ਇਹ ਸਿਮਰਨ ਚਾਚੀ ਨੇ ਨਹੀਂ ਬਣਾਈ, ਇਹ ਮੈਂ ਬਣਾਈ ਹੈ। ਹਾਂਜੀ, ਕਿਉਂਕਿ ਉਹ ਤੇ ਅੱਗੇ ਕਹਿ ਰਹੇ ਸੀਗੇ, ਉਹਨਾਂ ਦੀ ਨਾ ਅ, ਗੋਡਿਆਂ 'ਚ ਥੋੜੀ ਦਰਦ ਸੀਗੀ। ਮੈਂ ਕਿਹਾ ਕੋਈ ਗੱਲ ਨਹੀਂ ਚਾਚੀ ਜੀ, ਤੁਸੀਂ ਬਹਿ ਜਾਓ, ਮੇਰੇ ਹੁੰਦਿਆਂ ਹੋਇਆਂ ਤੁਹਾਨੂੰ ਕਿਸੇ ਨੂੰ ਕੰਮ ਕਰਨ ਦੀ ਕੀ ਲੋੜ ਆ, ਮੈਂ ਹੈਗੀ ਆ ਨਾ ਇਸ ਘਰ ਦੇ ਵਿੱਚ। ਤੇ ਹੁਣ ਮੈਂ ਆਹ ਲੈ ਕੇ ਚੱਲੀ ਆ, ਜੇ ਤੁਹਾਨੂੰ ਕੁਝ ਹੋਰ ਚਾਹੀਦਾ ਹੋਏਗਾ ਨਾ ਮੈਨੂੰ ਦੱਸ ਦਿਓ। ਮੈਂ ਹਜੇ ਇੱਥੇ ਹੀ ਹੈਗੀ ਆ, ਫਿਰ ਮੈਂ ਵੇਖਦੀ ਆ ਬਾਹਰ ਕੋਈ ਸਬਜ਼ੀ ਵਾਲਾ ਆਉਂਦਾ ਵਾ ਤੇ ਸਬਜ਼ੀ ਸੁਬਜ਼ੀ ਮੈਂ ਲੈ ਲਵਾਂਗੀ, ਤੇ ਦੱਸ ਦਿਓ। ਮੇਰੀ ਗੱਲ ਸੁਣੋ, ਤੇਲ ਤੇ ਨਹੀਂ ਲਵਾਉਣਾ ਹੁਣ ਪੈਰਾਂ ਦੇ ਵਿੱਚ? ਚਲੋ ਠੀਕ ਆ, ਚਲੋ ਰੈਸਟ ਕਰ ਲਓ ਫਿਰ ਤੁਸੀਂ। ਸੱਚ ਆ ਚੁੱਕ ਕੇ ਰੱਖ ਦੇਣੀ, ਤੁਹਾਨੂੰ ਖਲਾਰਾ ਨਹੀਂ ਨਾ ਪਸੰਦ ਬੈੱਡ ਦੇ ਉੱਤੇ। ਚਲੋ ਸਾਈਡ ਤੇ ਰੱਖਦਾ। ਹੁਣ ਮੈਂ ਕਿਚਨ 'ਚ ਜੇ ਜੇ ਕੋਈ ਚਾਹੀਦਾ ਹੈਗਾ ਤੇ ਮੈਨੂੰ ਆਵਾਜ਼ ਦੇ ਦਿਓ, ਠੀਕ ਆ?
ਨਹਾ ਲਿਆ?
ਆ ਹੁਣ ਆਈ ਹਾਂ। ਗਰਮੀ ਪਈ ਲੱਗਦੀ ਸੀ।
ਮੈਂ ਕਿਹਾ ਤੂੰ ਹੋਰ ਕੀ, ਮੈਂ ਕਿਹਾ ਲੈ ਅੱਜ ਮੈਂ ਬਿਲਕੁਲ ਠੀਕ ਹੈ ਕੀ।
ਸਿਰ ਵਾਲੀ? ਆਪੇ ਸਿਰ ਵਾਲੀ। ਸ਼ੁਕਰ ਹੈ ਭੈਣ, ਤੂੰ ਵੀ ਉੱਠੀ ਹੈ ਮੰਜੀ ਤੋਂ। ਮੈਂ ਤਰਸ ਹੀ ਗਈ ਸਾਂ, ਕਿਹੜੇ ਵੇਲੇ ਉੱਠੇਂਗੀ ਤੇ ਕਿਹੜੇ ਵੇਲੇ ਸਾਡੇ ਤੇ ਰੋਹ ਪਾਏਂਗੀ। ਠੀਕ ਹੈ ਨਾ ਹੁਣ ਤੂੰ?
ਹਾਂਜੀ, ਬਿਲਕੁਲ ਠੀਕ ਆ। ਪਤਾ ਨਹੀਂ ਕਿਹਦਾ ਦਿੱਤਾ ਅੱਗੇ ਆ ਗਿਆ।
ਕਿਹਦਾ ਦਿੱਤਾ ਨਹੀਂ ਅੱਗੇ ਆਇਆ, ਇਹ ਦਿੱਤਾ ਅੱਗੇ ਆਇਆ ਤੇਰੀ ਨੂੰਹ ਦਾ।
ਹੋਰ ਕੀ, ਡਾਕਟਰ ਨੇ ਤੇ ਕਹਿਤਾ ਸੀ ਦਾਖਲ ਕਰਾਓ ਇਹਨੂੰ ਹਸਪਤਾਲ, ਇੰਨੀ ਤੇਰੀ ਤਬੀਅਤ ਖਰਾਬ, ਚੱਕਰ ਆਉਣ ਉੱਠਣ, ਤੈਨੂੰ ਪਤਾ ਨਹੀਂ, ਤੂੰ ਤੇ ਬੇਸੁਰਤ ਹੋ ਕੇ ਪਈ ਸੈ। ਇਹ ਤੇ ਕਿਰਨ ਨੇ ਕਿਹਾ ਬਿਲਕੁਲ ਅਸੀਂ ਦਾਖਲ ਨਹੀਂ ਕਰਾਣੀ ਹੈਗੀ ਆਪਣੀ ਮੰਮੀ, ਹਸਪਤਾਲ ਨਹੀਂ ਲਿਜਾਣੀ, ਆਪਾਂ ਘਰ ਮੈਂ ਆਪੇ ਸੇਵਾ ਕਰੂੰਗੀ ਆਪਣੀ ਮੰਮੀ ਦੀ। ਉਹਨੇ ਜਸਬੀਰ ਕੁੜੀ ਨੇ ਦਿਨ ਨਹੀਂ ਵੇਖਿਆ, ਉਹਨੇ ਰਾਤ ਨਹੀਂ ਵੇਖੀ, ਇੰਨੀ ਤੇਰੀ ਸੇਵਾ। ਤੂੰ ਤੇ ਸੋ ਗਈ, ਪਤਾ ਨਹੀਂ ਸੀ ਤੈਨੂੰ, ਤੇ ਇਹਨਾਂ ਬੁਖਾਰ 'ਚ ਸਾਰੀ ਸਾਰੀ ਰਾਤ ਬਹਿ ਕੇ ਤੇਰੇ ਪੈਰ ਘੁੱਟਦੀ ਰਹੀ, ਤੇਰੀ ਲੱਤਾਂ ਘੁੱਟਦੀ ਰਹੀ, ਤੇਰੇ ਵੱਲੋਂ ਉੱਠੇ ਤੇ ਸਾਹਿਲ ਵੱਲ ਹੋ ਜੇ, ਸਾਹਿਲ ਵੱਲੋਂ ਉੱਠੇ ਤੇ ਤੇਰੇ ਵੱਲ ਹੋ ਜੇ। ਮੈਂ ਕਹਿੰਦੀ ਹਾਂ ਮੈਨੂੰ ਲੱਗਦਾ ਉਹ ਕੁੜੀ ਤਿੰਨ ਦਿਨਾਂ ਤੋਂ ਸੁੱਤੀ ਵੀ ਨਹੀਂ ਸੀ, ਇੰਨਾ ਉਸ ਕੁੜੀ ਨੇ ਤੇਰੀ ਸੇਵਾ ਕਰ ਛੱਡੀ, ਇੰਜ ਇੰਜ ਬੱਚਿਆਂ ਨੂੰ ਵਾਂਗੂ ਤੈਨੂੰ ਪਿਆਰ ਪਈ ਕਰਦੀ ਸੀ ਕਿ ਐਵੇਂ ਆਪਣੇ ਬੱਚਿਆਂ ਨੂੰ ਕੋਈ ਲਾਡ ਨਹੀਂ ਲਡਾਉਂਦਾ ਜਿਵੇਂ ਉਹ ਤੇਰੇ ਨਾਲ ਪਈ ਕਰਦੀ ਸੀ ਕੁੜੀ। ਤੇ ਵੇਖ ਵੇਖ ਕੇ ਮਨ ਭਰਦਾ ਪਿਆ ਸੀ ਵੀ ਇੰਨਾ ਪਿਆਰ ਕਰਦੀ ਆ ਆਪਣੀ ਸੱਸ ਨੂੰ। ਇਸ ਕਰਕੇ ਜਸਵੀਰ, ਕਿਰਨ ਤੈਨੂੰ ਬੜਾ ਪਿਆਰ ਕਰਦੀ ਆ, ਬੜਾ ਪਿਆਰ ਕਰਦੀ ਆ।
ਭੈਣ ਜੀ, ਉਹ ਗੱਲ ਤੇ ਠੀਕ ਆ ਕਿ ਕਿਰਨ ਨੇ ਮੇਰੀ ਸੇਵਾ ਕੀਤੀ, ਪਰ ਭੈਣਾਂ ਵੀ ਤੇ ਮੇਰੀਆਂ ਕੋਲ ਸੀ ਨਾ, ਮੰਜੂ ਵੀ ਤੇ ਕੋਲ ਸੀ ਨਾ, ਤੇ ਫਿਰ ਕੱਲਾ ਕਿਰਨ ਦਾ ਨਾਂ ਹੀ ਕਿਉਂ?
ਕਿਉਂਕਿ ਸਾਰਾ ਕੁਝ ਕਿਰਨ ਨੇ ਕੀਤਾ। ਮੈਂ ਉੱਠ ਕੇ ਆਂਦੀ ਸਾਂ ਨਾ ਤੈਨੂੰ ਦੇਖਣਾ, ਤੇ ਕਿਰਨ ਨੇ ਕਹਿਣਾ ਨਹੀਂ ਚਾਚੀ ਜੀ, ਇਹ ਫਰਜ਼ ਮੇਰਾ ਹੈ, ਮੈਂ ਆਪੇ ਪੂਰਾ ਕਰਾਂਗੀ, ਤੁਸੀਂ ਵੀ ਆਰਾਮ ਕਰੋ ਜਾ ਕੇ। ਮੇਰੀ ਗੱਲ ਸੁਣ ਜਸਵੀਰ, ਮੇਰੇ ਕਰਮਾਂ ਦੀ ਸਜ਼ਾ ਤੇ ਮੈਨੂੰ ਮਿਲ ਗਈ
ਤੁਹਾਡੇ ਕਰਮਾਂ ਦੀ ਸਜ਼ਾ ਮਤਲਬ?
ਤੇ ਮੈਂ
ਇੱਥੇ ਬਹੋ ਨਾ, ਬਹੋ ਇੱਥੇ। ਕੀ ਕਹਿਣ ਡਏ ਜੇ? ਕਿਹੜੇ ਕਰਮਾਂ ਦੀ ਗੱਲ ਕਰਨ ਡਏ ਜੇ? ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਵੇਖਣ ਡਈ ਆ ਕਿ ਤੁਸੀਂ ਕਿੰਨੇ ਦਿਨਾਂ ਤੋਂ ਉਦਾਸ ਜੇ, ਕੋਈ ਪਰੇਸ਼ਾਨੀ ਆ? ਚਾਹੇ ਫੇਰ ਲੜ ਪਈ ਆ?
ਨਹੀਂ ਜਸਵੀਰ, ਝਾਈ ਜੀ ਵਿਚਾਰੇ ਨੇ ਮੈਨੂੰ ਕੀ ਕਹਿਣਾ, ਮੈਨੂੰ ਕਿਸੇ ਨੇ ਕੀ ਕਹਿਣਾ।
ਤੇ ਫੇਰ ਸਾਹਿਲ ਦੀ ਟੈਨਸ਼ਨ ਹੈ ਨਾ?
ਨਹੀਂ ਨਹੀਂ ਨਹੀਂ, ਉਹ ਤੈਨੂੰ ਪਤਾ ਹੀ ਹੈ ਗੋਲਡੀ ਕਿਸੇ ਗੱਲ ਦੀ ਕਮੀ ਛੱਡਦਾ ਪਿਆ, ਇੰਨਾ ਕਿਰਨ ਪਈ ਕਰਦੀ ਹੈ, ਗੋਲਡੀ ਪਿਆ ਕਰਦਾ, ਫਿਰ ਮੈਨੂੰ ਉਹਦੀ ਕੋਈ ਟੈਨਸ਼ਨ ਨਹੀਂ ਹੈਗੀ।
ਫੇਰ ਟੈਨਸ਼ਨ ਕਾਹਦੀ ਆ?
ਜਸ ਜਸਵੀਰ, ਜਦੋਂ ਧੀਆਂ ਜੰਮਦੀਆਂ ਨੇ ਨਾ, ਮਾਂ ਪਿਓ ਉਹਨਾਂ ਨੂੰ ਪਾਲ ਸਕਦੇ ਨੇ, ਸਾਰੀ ਪਰਵਰਿਸ਼ ਦੇ ਸਕਦੇ ਨੇ, ਖਰਚੇ ਵੀ ਕਰ ਸਕਦੇ ਨੇ, ਨਹੀਂ ਦੇ ਸਕਦੇ ਨਾ ਤੇ ਇੱਕ ਕਰਮ ਨਹੀਂ ਦੇ ਸਕਦੇ। ਜੇ ਅੱਜ ਸੋਨੀਆ ਦੇ ਨਾਲ ਇੰਝ ਕੁਛ ਹੁੰਦਾ ਪਿਆ ਨਾ, ਤੇ ਇਹ ਮੇਰੇ ਕਰਮਾਂ ਦੀ ਸਜ਼ਾ।
ਸੋਨੀਆ ਨਾ ਸੋਨੀਆ ਨਾਲ ਕੀ ਹੋਣ ਡਿਆ? ਮੈਨੂੰ ਦੱਸੋ, ਉਹਦੀ ਸੱਸ ਨੂੰ ਕੁਝ ਮਾੜਾ ਚੰਗਾ ਬੋਲਦੀ ਆ? ਚਲੋ ਮੇਰੇ ਨਾਲ, ਉਹਦੀ ਸੱਸ ਨਾਲ ਗੱਲ ਕਰਕੇ ਆਨੇ।
ਨਹੀਂ ਜਸਬੀਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਨਿਬੇੜਾ ਕਰ ਲਾਂਗੇ, ਕੋਈ ਨਹੀਂ। ਪਹਿਲੇ ਸਾਡੇ ਘਰ ਦਾ ਮਾਹੌਲ ਠੀਕ ਹੋ ਲਵੇ, ਫਿਰ ਅਸੀਂ ਗੱਲ ਕਰਦੇ ਵੀ ਚੰਗੇ ਲੱਗਦੇ ਹਾਂ। ਅਜੇ ਸਾਡਾ ਆਪਣਾ ਘਰ ਹੀ ਖਿਲਰਿਆ ਫਿਰਦਾ ਤੇ ਅਸੀਂ ਉਹਨੂੰ ਗੱਲ ਕੀ ਕਰਾਂਗੇ? ਇਸ ਕਰਕੇ ਮੈਂ ਤੈਨੂੰ ਕਹਿੰਦੀ ਹਾਂ ਜਸਬੀਰ, ਮੈਂ ਆਪਣੇ ਕਰਮਾਂ ਦੀ ਸਜ਼ਾ ਭੋਗਦੀ ਪਈ ਹਾਂ ਨਾ, ਤੂੰ ਨਾ ਭੋਗੇ। ਤੇਰੀ ਜਿਹੜੀ ਕਲਾਸ ਹੁਣ ਸ਼ੁਰੂ ਹੁੰਦੀ ਪਈ ਹੈ ਨਾ ਤੇ ਹੋਣ ਲੱਗੀ ਹੈ, ਮੈਂ ਚਾਹੁੰਦੀ ਹਾਂ ਬਸ ਇਹਦੇ ਵਿੱਚ ਤੂੰ ਨਾ ਫਸਟ ਨੰਬਰ ਤੇ ਪਾਸ ਹੋਵੇਂ, ਤੂੰ ਇੱਕ ਚੰਗੀ ਸੱਸ ਬਣੇ, ਇੰਨੀ ਕੁ ਚੰਗੀ ਸੱਸ ਬਣੇ ਨਾ ਤੂੰ ਜਸਬੀਰ ਕਿ ਲੋਕੀ ਤੇਰੇ ਨਾਮ ਦੀ ਹੈ ਨਾ ਸਿਫਤਾਂ ਕਰਨ ਕਿ ਨੂੰਹ ਰੱਖੀ ਜਸਬੀਰ ਨੇ ਰੱਖੀ।
ਮੇਰੀ ਗੱਲ ਸੁਣੋ, ਚਲੋ ਤੁਹਾਡੇ ਕਰਮਾਂ ਦੀ ਤੁਹਾਨੂੰ ਸਜ਼ਾ ਮਿਲ ਗਈ ਕਿਉਂਕਿ ਤੁਹਾਡੀ ਕੁੜੀ ਸੀ। ਮੇਰੀ ਕਿਹੜੀ ਧੀ ਹੈਗੀ ਆ ਜਿਹੜੀ ਮੈਨੂੰ ਸਜ਼ਾ ਮਿਲਣੀ ਆ?
ਜਸਬੀਰ, ਜ਼ਰੂਰੀ ਨਹੀਂ ਕਿ ਧੀਆਂ ਹੋਣ ਤੇ ਤਾਂ ਹੀ ਕਰਮਾਂ ਦੀ ਸਜ਼ਾ ਮਿਲਦੀ ਹੈ। ਕਮਲੀ, ਕੋਈ ਸਰੀਰਕ ਦੁੱਖ ਵੀ ਲੱਗ ਸਕਦਾ ਤੈਨੂੰ, ਕੋਈ ਹੋਰ ਵੀ ਦਿੱਕਤ ਆ ਸਕਦੀ ਹੈ। ਸਭ ਕਰਮਾਂ ਦਾ ਹਿਸਾਬ ਕਿਤਾਬ ਇੱਥੇ ਹੀ ਹੈ, ਅੱਗੇ ਕੁਛ ਨਹੀਂ ਹੈਗਾ। ਜਿਵੇਂ ਜਿਵੇਂ ਜੇ ਅਸੀਂ ਕਰਮ ਕਰਾਂਗੇ ਨਾ, ਫਲ ਤੇ ਸਾਨੂੰ ਉਹੀ ਮਿਲਣਾ। ਜੇ ਅਸੀਂ ਮਿਰਚਾਂ ਬੀਜੀਆਂ ਨੇ ਨਾ, ਤਾਂ ਅਸੀਂ ਮਿਰਚਾਂ ਹੀ ਖਾਣੀਆਂ ਨੇ, ਤੇ ਅੰਬ ਬੀਜੇ ਤੇ ਅੰਬ ਹੀ ਖਾਣੇ। ਇਹ ਹੱਥਾਂ ਦਾ ਬੀਜਿਆ ਉਹੀ ਭੋਗਣਾ। ਤੇ ਮੈਂ ਚਾਹੁੰਦੀ ਹਾਂ ਤੂੰ ਇਹੋ ਜਿਹਾ ਕੋਈ ਵੀ ਕੰਮ ਨਾ ਕਰੇ ਜਿਹੜਾ ਤੇਰੇ ਅੱਗੇ ਆਵੇ।
ਵੇਖਾਂ ਖਲਾਰਾ ਪਿਆ, ਇਹ ਆਇਆ ਗਿਆ ਵਾਸਤੇ ਰੱਖਿਆ ਏ ਕਿ ਇੱਥੇ ਬਸਤੇ ਢੋਣ ਵਾਸਤੇ ਰੱਖਿਆ ਏ? ਕੋਈ ਆਊਗਾ, ਜਾਊਗਾ, ਬਹੂਗਾ, ਆਹ ਖਲਾਰਾ ਲਿਆ ਕੇ ਇੱਥੇ ਰੱਖ ਦਿੰਦੀਆਂ ਆ। ਪੂਜਾ ਵੀ ਹੈ ਨਾ, ਇਹ ਵੀ ਮੰਜੂ ਨੂੰ ਵੇਖ ਵੇਖ ਕੇ ਨਾ ਢੀਠ ਹੁੰਦੀ ਜਾਂਦੀ ਆ। ਇਹ ਵੀ ਨਹੀਂ ਵੇਂਦੀ ਕੰਮ ਕਰਨਾ ਕੋਈ ਕਿ ਨਹੀਂ ਕਰਨਾ। ਆਹ ਚੀਜ਼ਾਂ ਇੱਥੇ ਰੱਖਣ ਵਾਲੀਆਂ ਵਾ? ਆਇਆ ਗਿਆ ਫਿਰ ਚੁੱਕਿਓ ਤੇ ਫਿਰ ਪਤਾ ਲੱਗੂ ਤੁਹਾਨੂੰ। ਇਹਨਾਂ ਕਿੱਡਾ ਖਲਾਰਾ ਪਾਇਆ ਈ, ਇਹਨੂੰ ਇੱਥੇ ਰੱਖ। ਪੂਜਾ, ਪੂਜਾ, ਗੱਲ ਸੁਣ ਮੇਰੀ।
ਆਈ। ਹਾਂਜੀ ਮੰਮੀ।
ਮੈਂ ਤੁਹਾਨੂੰ ਉਦਣ ਵੀ ਆਖਿਆ ਸੀ ਵੀ ਤੇਰੇ ਪੇਕੇ ਨਹੀਂ ਅਜੇ ਤੱਕ ਆਏ, ਤੇ ਉਹਨਾਂ ਨੂੰ ਕਹਿ ਆ ਲੈ ਕੇ ਆਉਣ।
ਮੇਰੇ ਮੇਰੇ ਪੇਕੇ?
ਆਹੋ।
ਤੇ ਕੀ ਲੈ ਕੇ ਆਉਣ?
ਲੈ, ਸੌਣ ਚੱਲਣ ਡਿਆ, ਸੌਣ ਦਾ ਤਿਉਹਾਰ ਲੈ ਕੇ ਆਉਣ, ਹੋਰ ਕੀ ਲੈ ਕੇ ਆਉਣ?
ਮੰਮੀ, ਮੈਂ ਤੁਹਾਨੂੰ ਅੱਗੇ ਵੀ ਉਸ ਦਿਨ ਕਿਹਾ ਸੀ ਕਿ ਹੁਣ ਨਾ ਬੜੇ ਸਾਲ ਹੋ ਗਏ ਆ, ਹੁਣ ਨਹੀਂ ਉਹਨਾਂ ਨੇ ਆਣਾ ਕੋਈ।
ਹਾਂ, ਕਿਉਂ? ਉਹਨੇ ਚਿਰਾਂ ਦੇ ਦੇਣ ਡੇ ਤੇ ਹੁਣ ਕੀ ਹੋ ਗਿਆ ਦੇਣ ਲੱਗੇ ਨੂੰ?
ਤੇ ਕਹਿੰਦੀ ਤੇ ਪਈ ਆ, ਇੰਨੇ ਚਿਰਾਂ ਦੇ ਦਿੰਦੇ ਪਏ ਆ, ਤੇ ਹੁਣ ਹਰ ਸਾਲ ਥੋੜੀ ਉਹਨਾਂ ਨੇ ਠੇਕਾ ਚੁੱਕਿਆ।
ਇਹ ਹਰ ਸਾਲ ਹੀ ਆਉਂਦਾ ਆ, ਠੇਕਾ ਨਹੀਂ ਚੁੱਕਿਆ ਤੇ ਹੋਰ ਇੱਥੇ
ਮੰਮੀ, ਆਹ ਸਭ ਕੁਝ ਨਹੀਂ ਹੁਣ ਚੱਲਣਾ। ਚਲੋ ਜੇ ਉਹਨਾਂ ਨੇ ਠੇਕਾ ਚੁੱਕਿਆ ਹੀ ਆ ਨਾ, ਤੇ ਮੇਰੀ ਗੱਲ ਸੁਣੋ, ਜਿਸ ਦਿਨ ਤੁਹਾਡੇ ਪੇਕੇ ਆਣਗੇ ਨਾ ਸਭ ਕੁਝ ਲੈ ਕੇ, ਅਗਲੇ ਦਿਨ ਮੈਂ ਆਪਣੇ ਪੇਕੇ ਸੱਦ ਲੂੰਗੀ।
ਨਾ ਮੇਰੀ ਸੁਣ ਗੱਲ, ਤੂੰ ਮੇਰੇ ਨਾਲ ਰੀਸ ਕਰਨੀ ਆ? ਮੈਂ ਹੋ ਗਈ ਬੁੱਢੀ ਹੁਣ, ਮੇਰੇ ਪੇਕੇ ਹੁਣ ਨਹੀਂ ਲੈ ਕੇ ਆਉਂਦੇ। ਤੁਸੀਂ ਤਾਂ ਨਵੀਆਂ ਸਵੀਆਂ ਜੇ, ਤੁਹਾਡਿਆਂ ਦੇ ਪੇਕਿਆਂ ਤੋਂ ਤੇ ਆਉਣਾ ਚਾਹੀਦਾ ਨਾ।
ਨਵੇਂ ਸਮੇਂ? ਉਹ ਪੰਦਰਾਂ ਸਾਲ ਹੋ ਗਏ ਮੰਮੀ ਸਾਡੇ ਵਿਆਹ ਨੂੰ, ਪੰਦਰਾਂ ਸਾਲ ਤੇ ਉਹਨਾਂ ਨੂੰ ਦਿੰਦਿਆਂ ਹੋ ਗਏ ਆ, ਤੇ ਤੁਸੀਂ ਕਹਿੰਦੇ ਪਏ ਹੋ ਨਵੇਂ ਸਮੇਂ।
ਤੇ ਮੇਰੇ ਵੀ ਤਾਂ ਪੇਕੇ ਦਿੰਦੇ ਹੀ ਰਹੇ ਆ, ਆ ਹੁਣ ਹੀ ਆ ਦੋ ਵਾਰਾਂ ਨਹੀਂ ਆਏ।
ਦੋ ਵਾਰਾਂ ਨਹੀਂ ਆਏ?
ਤੇ ਹੋਰ।
ਉਹ ਜਦੋਂ ਦੀ ਮੈਂ ਆਈ ਆ ਵਿਆਹ ਕੇ, ਉਦੋਂ ਦੇ ਤੇ ਮੈਂ ਵੇਖੇ ਨਹੀਂ, ਤੁਸੀਂ ਕਹਿੰਦੇ ਦੋ ਵਾਰਾਂ ਨਹੀਂ ਆਏ।
ਲੈ ਤੂੰ ਵਿਖਾ ਕੇ ਆਉਣਾ ਸੀ ਉਹਨਾਂ ਨੇ, ਆਉਂਦੇ ਹੀ ਸਮਾਨ ਦੇ ਕੇ ਚਲੇ ਜਾਂਦੇ ਸੀ।
ਆਂਦੇ ਸੀ, ਦੇ ਕੇ ਚਲੇ ਜਾਂਦੇ ਸੀ। ਉਹ ਠਹਿਰੋ ਮੰਮੀ, ਉਹ ਮੈਨੂੰ ਲੱਗਦਾ ਘਰ 'ਚ ਕੋਈ ਸੁਰੰਗ ਤੇ ਨਹੀਂ ਹੈਗੀ ਕੱਢੀ ਹੋਈ ਜਿਹੜੀ ਮੈਨੂੰ ਨਹੀਂ ਪਤਾ, ਇੰਨੇ ਸਾਲ ਹੋ ਗਏ। ਉਹ ਜਿਹੜੇ ਸੁਰੰਗ ਥਾਣੀ ਆਂਦੇ ਸੀ, ਸਿੱਧਾ ਤੁਹਾਡੇ ਕਮਰੇ 'ਚ ਸਮਾਨ ਰੱਖਿਆ ਤੇ ਸਿੱਧਾ ਹੀ ਆਪਣੇ ਘਰੋਂ ਬਾਹਰ ਗਾਇਬ ਹੋ ਜਾਂਦੇ ਸੀ।
ਬੜੀ ਬਕਵਾਸ ਕਰਨ ਡਈ ਐ, ਹੈਂ? ਬੜੀ ਲੁਤਰੋ ਚੱਲਣ ਡਈ ਤੇਰੀ, ਮੈਂ ਤੇਰਾ ਵੱਟ ਕੇ ਚਪੇੜ ਮਾਰਨੀ ਆ।
ਦਾਦੀ, ਇਹ ਸਭ ਕੁਝ ਕੀ ਚੱਲਣ ਦਿਆ ਵੈ ਤੇ ਕਿੰਨੀ ਕੁ ਦੇਰ ਚੱਲਣਾ ਵੈ? ਜਦੋਂ ਵੇਖ ਲਓ ਉਦੋਂ ਤੁਸੀਂ ਮੇਰੀ ਮਾਂ ਦੀ ਬੇਇੱਜ਼ਤੀ ਕਰਦੇ ਰਹਿੰਦੇ ਜੇ। ਤੇ ਨਾਲੇ ਮੰਮੀ, ਤੁਸੀਂ ਕਿੰਨੀ ਕੁ ਦੇਰ ਇਹਨਾਂ ਦੀਆਂ ਸੁਣੀਆਂ ਜਾਣੀਆਂ ਵੈ? ਤੁਸੀਂ ਤੇ ਮੈਨੂੰ ਲੱਗਦਾ ਵਾ ਬੇਇੱਜ਼ਤੀ ਕਰਾ ਕਰਾ ਕੇ ਪੱਕੇ ਹੀ ਹੋ ਗਏ ਜੇ। ਤੁਸੀਂ ਆਪਣੀ ਬੇਇੱਜ਼ਤੀ ਕਰਾ ਸਕਦੇ ਜੇ, ਪਰ ਮੈਂ ਤੁਹਾਡੀ ਬੇਇੱਜ਼ਤੀ ਨਹੀਂ ਸੁਣ ਸਕਦੀ। ਤੇ ਤੁਸੀਂ ਮੈਨੂੰ ਕੀ ਸ਼ਿਕਸ਼ਾ ਦੇਣ ਦੇ ਜੇ? ਕੱਲ ਨੂੰ ਮੈਂ ਵੀ ਤੇ ਵਿਆਹੀ ਜਾਣਾ ਨਾ, ਤੇ ਉੱਥੇ ਜਾ ਕੇ ਮੇਰੇ ਸਹੁਰੇ ਵੀ ਮੇਰੇ ਨਾਲ ਇਹੀ ਸਭ ਕੁਝ ਕਰਨਗੇ, ਮੈਨੂੰ ਮਾਰਨਗੇ, ਮੇਰੇ ਤੇ ਅਤਿਆਚਾਰ ਕਰਨਗੇ, ਮੈਨੂੰ ਕੁੱਟਣਗੇ, ਤੇ ਮੈਂ ਵੀ ਏਦਾਂ ਹੀ ਚੁੱਪਚਾਪ ਖਲੋਤੀ ਰਹੀ ਸਹਿ ਲਾਂਗੀ। ਹੈ ਨਾ ਦਾਦੀ, ਮੈਂ ਠੀਕ ਹੈਗੀ ਆ ਨਾ?
ਉਹ ਬੋਲ ਕੇ ਤਾਂ ਵਿਖਾ ਲੈਣ ਜਰਾ, ਹੱਥ ਚੁੱਕ ਕੇ ਵਿਖਾ ਲੈਣ ਕਿਸ ਤਰ੍ਹਾਂ ਮਾਰਦੇ ਨੇ। ਥਾਣੇ ਨਾਲ ਉਹਨਾਂ ਨੂੰ ਫੜਾਤਾ ਤੇ ਵੇਖੀ ਫਿਰ। ਪਤਾ ਤੈਨੂੰ ਕਿੰਨੇ ਲਾਡਾਂ ਨਾਲ ਮੈਂ ਪਾਲਿਆ ਆ, ਤੂੰ ਮੇਰੀ ਧੀ ਐ, ਤੈਨੂੰ ਕਿਸ ਤਰ੍ਹਾਂ ਕੋਈ ਬੋਲ ਕੇ ਦੱਸੇਗਾ? ਦੱਸੇ ਤਈ ਜਰਾ, ਫਿਰ ਵੇਖੋ ਦਾ ਹਾਲ ਮੈਂ ਕੀ ਕਰਦੀ ਆ।
ਲੈ ਮੰਮੀ, ਦਾਦੀ ਨੇ ਤਾਂ ਸਾਨੂੰ ਆਈਡੀਆ ਦੇ ਦਿੱਤਾ ਕਿ ਥਾਣੇ ਜਾਣ ਦਾ। ਹੁਣ ਚਲੋ ਠੀਕ ਹੈ, ਤੁਹਾਡੇ ਤੇ ਵੀ ਤੇ ਅਤਿਆਚਾਰ ਹੋਣ ਦਿਆ ਵਾ, ਆਪਾਂ ਵੀ ਥਾਣੇ ਚੱਲਦੇ ਆ ਤੇ ਫਿਰ ਸਾਰਿਆਂ ਦਾ ਨਾਂ ਲਿਖਾਨੇ ਆ।
ਨਾ ਮੈਂ ਤਾਂ ਤੇਰੀ ਗੱਲ ਕੀਤੀ ਕਿ ਘਰ ਦੀ ਗੱਲ ਕੀਤੀ ਐ? ਮੈਂ ਤੇਰੇ ਸਹੁਰਿਆਂ ਦੀ ਗੱਲ ਕੀਤੀ ਐ। ਮੰਮੀ ਚੱਲੋ ਥਾਣੇ ਚੱਲੀਏ।
ਤੇ ਤੁਸੀਂ ਵੀ ਤੇ ਇਹਨਾਂ ਦੇ ਸਹੁਰੇ ਹੀ ਹੈਗੇ ਜੇ ਨਾ।
ਤੇ ਆਪਣੀ ਕਰ, ਮੈਂ ਧੀ ਆ, ਤੂੰ ਮੇਰੀ ਨਾ, ਤੇਰੇ ਵਾਜੇ ਮੈਂ ਸੋਚਦੀ ਪਈ ਆ।
ਮੈਂ ਤੁਹਾਡੀ ਧੀ ਆ?
ਹਾਂ।
ਤੇ ਉਹ ਵੀ ਤੇ ਕਿਸੇ ਦੀ ਧੀ ਆ ਨਾ, ਉਹਨਾਂ ਨੂੰ ਵੀ ਤੇ ਲਾਡ ਪਿਆਰ ਨਾਲ ਪਾਲਿਆ ਗਿਆ ਨਾ। ਚਲੋ ਮੰਮੀ, ਚਲੀਏ ਹੁਣ ਰਿਪੋਰਟ ਲਿਖਾਣ। ਆਈਡੀਆ ਤੇ ਵੈਸੇ ਵੀ ਸਾਨੂੰ ਮਿਲ ਹੀ ਗਿਆ ਵਾ, ਤੇ ਨਾਲੇ ਵਿੱਚ ਪਾਪਾ ਦਾ ਵੀ ਨਾਂ ਲਿਖਾ ਦਾਂਗੇ।
ਪਾਪਾ ਦਾ ਕਿਹੜੀ ਗੱਲੋਂ ਨਾਂ ਲਿਖਾਉਣਾ? ਮੇਰੇ ਪੁੱਤ ਦਾ ਕਿਉਂ ਨਾਂ ਲੈਂਦੀਆਂ ਜੇ?
ਕਿਉਂ? ਜਦੋਂ ਤੁਸੀਂ ਮੰਮੀ ਤੇ ਇੰਨਾ ਅਤਿਆਚਾਰ ਕਰਦੇ ਸੀ ਤੇ ਪਾਪਾ ਵੀ ਤੇ ਵਿੱਚ ਹੀ ਹੁੰਦੇ ਸੀ, ਪਾਪਾ ਵੀ ਤੇ ਚੁੱਪ ਆਰਾਮ ਨਾਲ ਵੇਖਦੇ ਹੀ ਸੀ। ਜੇ ਅਤਿਆਚਾਰ ਸਹਿਣਾ ਪਾਪ ਹੈ ਨਾ, ਤੇ ਅਤਿਆਚਾਰ ਵੇਖਣਾ ਉਸ ਤੋਂ ਵੀ ਵੱਡਾ ਪਾਪ ਹੈ। ਚਲੋ ਮੰਮੀ ਚਲੀਏ।
ਠਹਿਰ ਜਾ ਇਸ਼ਿਕਾ, ਨਹੀਂ ਨਹੀਂ, ਏਦਾਂ ਨਹੀਂ ਕਰਨਾ। ਇਹ ਤਾਂ ਮੇਰੀ ਮਾਂ ਵੈ, ਜਦੋਂ ਮੇਰੀ ਡੋਲੀ ਤੁਰਨ ਲੱਗੀ ਸੀ ਨਾ, ਤੇ ਮੈਂ ਆਪਣੇ ਮਾਪਿਆਂ ਨੂੰ ਕਿਹਾ ਸੀ ਕਿ ਮੈਨੂੰ ਨਾ ਤੁਹਾਡੀ ਘਾਟ ਬੜੀ ਮਹਿਸੂਸ ਹੋਣੀ ਹੈ, ਮੈਂ ਨਹੀਂ ਤੁਹਾਡੇ ਬਿਨਾਂ ਰਹਿ ਸਕਦੀ, ਕਿਉਂਕਿ ਸਾਨੂੰ ਮੋਹ ਜੁੜਿਆ ਹੁੰਦਾ ਨਾ ਸ਼ੁਰੂ ਤੋਂ। ਪਰ ਮੇਰੇ ਮਾਪਿਓ ਨੇ ਪਤਾ ਕੀ ਕਿਹਾ ਸੀ? ਜੇ ਇੱਥੇ ਤੂੰ ਇੱਕ ਮਾਪਿਓ ਛੱਡ ਕੇ ਚੱਲੀ ਆ ਨਾ, ਤੇ ਇਹ ਵੀ ਤੇਰੀ ਦੂਜੀ ਮਾਂ ਵਾ ਤੇ ਉਹ ਤੇਰਾ ਦੂਜਾ ਪਿਓ ਵਾ, ਤੇ ਇਹ ਤੈਨੂੰ ਸਾਡੇ ਨਾਲ ਜ਼ਿਆਦਾ ਪਿਆਰ ਦੇਣਗੇ, ਤੇਰੀ ਜ਼ਿੰਮੇਵਾਰੀ ਇਹਨਾਂ ਦੇ ਹੱਥ ਹੈ। ਤੇ ਇਸ਼ਿਕਾ, ਫਿਰ ਕੀ ਹੋ ਗਿਆ? ਮਾਂ ਪਿਓ ਤੇ ਝਿੜਕਾਂ ਦਿੰਦੇ ਹੀ ਆ, ਕਈ ਕੁਝ ਕਹਿੰਦੇ ਆ, ਤੇ ਇਹਦਾ ਮਤਲਬ ਇਹ ਥੋੜੀ ਆ ਕਿ ਅਸੀਂ ਅੱਗੋਂ ਉਹਨਾਂ ਨੂੰ ਥਾਣੇ ਲੈ ਜਾਂਗੇ ਜਾਂ ਅਸੀਂ ਉਹਨਾਂ ਦੇ ਅੱਗੇ ਬੋਲੀਏ। ਇਹ ਤੇ ਮੇਰੀ ਮਾਂ ਵਾ, ਫਿਰ ਕੀ ਹੋ ਗਿਆ ਜੇ ਕੁਝ ਕਹਿ ਦਿੰਦੇ ਆ ਤੇ ਅਸੀਂ ਇਹਨਾਂ ਦਾ ਗੁੱਸਾ ਨਹੀਂ ਕਰਨਾ। ਇਹ ਤੇਰੀ ਦਾਦੀ ਮਾਂ ਵਾ, ਇਹ ਤੈਨੂੰ ਪਤਾ ਕਿੰਨਾ ਪਿਆਰ ਕਰਦੇ ਆ। ਵੇਖ, ਤੂੰ ਮਾੜੀ ਜੀ ਗੱਲ ਕੀਤੀ ਆ ਤੇ ਕਿੱਦਾਂ ਉਹਨਾਂ ਨੂੰ ਮਹਿਸੂਸ ਹੋਇਆ। ਇਹ ਮਾਂ ਤੇ ਦਾਦੀ ਮਾਂ, ਦਾਦੀ ਮਾਂ ਤੋਂ ਵੱਡੀ ਹੁੰਦੀ ਹੈ।
ਚਲੋ ਮੰਮੀ, ਬਹੁਤ ਹੋ ਗਿਆ, ਬੜਾ ਸਹਿ ਲਿਆ, ਐ ਨਹੀਂ ਸੁਧਰ ਸਕਦੇ ਕਦੀ ਵੀ।
ਨਹੀਂ ਇਸ਼ਿਕਾ, ਤੂੰ ਬਸ ਕਰ।
ਮੰਮੀ, ਮੈਂ ਕਿਹਾ ਨਾ ਚਲੋ।
ਮੈਂ ਕਿੰਨਾ ਗਲਤ ਕਰਦੀ ਰਹੀ, ਕਿੰਨਾ ਕੁਛ ਮਾੜਾ ਚੰਗਾ ਬੋਲਦੀ ਰਹੀ ਪੂਜਾ ਨੂੰ। ਮੈਂ ਉਹਨੂੰ ਧੱਕੇ ਤੱਕ ਵੀ ਮਾਰੇ, ਥੱਪੜ ਵੀ ਮਾਰਨ ਗਈ, ਮਗਰ ਅੱਜ ਉਹਨੇ ਮੇਰੀਆਂ ਅੱਖਾਂ ਖੋਲ੍ਹਤੀਆਂ। ਨਹੀਂ, ਇਹ ਮੇਰੀ ਮਾਂ ਏ। ਉਹਨੇ ਜਦੋਂ ਮਾਂ ਲਫ਼ਜ਼ ਕਿਹਾ ਨਾ, ਮੇਰਾ ਦਿਲ ਇੱਕਦਮ ਕੰਬ ਗਿਆ ਵੀ ਇਹਨੇ ਮੈਨੂੰ ਮਾਂ ਬਣਾਇਆ, ਮੈਂ ਇਹਨੂੰ ਧੀ ਨਹੀਂ ਸਮਝਿਆ। ਕੋਈ ਨਹੀਂ, ਮੈਂ ਵੀ ਆਪਣੀਆਂ ਗਲਤੀਆਂ ਨੂੰ ਸੁਧਾਰੂੰਗੀ। ਮੈਂ ਵੀ ਤੈਨੂੰ ਧੀ ਸਮਝ ਕੇ ਵਿਖਾਊਂਗੀ ਪੁੱਤ, ਧੀ ਹੀ ਸਮਝੂੰਗੀ ਤੈਨੂੰ ਵੀ ਮੈਂ। ਮੈਂ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਾਂਗੀ। ਕੋਈ ਗੱਲ ਨਹੀਂ।
ਬਸ ਝੁਕ ਗਈ ਐ, ਝੁਕ ਗਈ ਐ। ਮੈਂ ਤੇ ਤੈਨੂੰ ਕੁਝ ਹੋਰ ਹੀ ਸਮਝਿਆ ਸੀ, ਤੂੰ ਵੀ ਮਿਲ ਗਈ ਉਹਨਾਂ ਨਾਲ ਹੀ। ਨਹੀਂ, ਅੱਥਰੂ ਉਹਨਾਂ ਦੇ ਕਢਾਣੇ ਸੀ ਕਿ ਆਪਣੇ ਕੱਢਣੇ ਈ?
ਭੈਣ ਜੀ, ਮੇਰੇ ਕੋਲ ਬਹੁਤ ਗਲਤੀਆਂ ਹੋਈਆਂ। ਅੱਜ ਉਹਨੇ ਮੈਨੂੰ ਮਾਂ ਕਿਹਾ ਕਿ ਮੇਰੀ ਮਾਂ ਏ, ਮਗਰ ਮੈਂ ਉਹਨੂੰ ਧੀ ਨਹੀਂ ਸਮਝਿਆ। ਮਗਰ ਇਸ ਤਰ੍ਹਾਂ ਮੈਂ ਨਹੀਂ ਹੋਣ ਦੇਵਾਂਗੀ, ਮੈਂ ਵੀ ਉਹਨੂੰ ਧੀ ਸਮਝਾਂਗੀ। ਮੈਂ ਜਿਹੜੀਆਂ ਉੱਤੇ ਗਲਤੀਆਂ ਕੀਤੀਆਂ, ਅਤਿਆਚਾਰ ਕੀਤਾ ਨਾ, ਉਹਦਾ ਪਛਤਾਵਾ ਕਰਦੀ ਹਾਂ।
ਦੋ ਧਰਦੀ ਧੀ ਦੇ ਮੂੰਹ ਦੇ ਤੇ ਦੋ ਧਰਦੀ ਮਾਂ ਦੇ ਮੂੰਹ ਦੇ ਉੱਤੇ, ਤੇ ਵੇਖੀ ਇਹਨਾਂ ਦੀ ਬਕਵਾਸ ਬੰਦ ਹੁੰਦੀ ਕਿ ਨਹੀਂ ਹੁੰਦੀ।
ਭੈਣ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਮੇਰੀ ਪੋਤਰੀ ਨੂੰ ਤੁਸੀਂ ਮਾੜਾ ਚੰਗਾ ਨਹੀਂ ਬੋਲਣਾ, ਔਰ ਫਿਰ ਤੁਸੀਂ ਬੋਲਣ ਡੇ ਜੇ। ਮੈਂ ਤੇ ਗਲਤੀਆਂ ਕੀਤੀਆਂ, ਹੁਣ ਮੈਂ ਅੱਗੋਂ ਗਲਤੀਆਂ ਨਹੀਂ ਕਰਨੀਆਂ।
ਵੇਖਾਂਗੀ ਕਿੰਨੀਆਂ ਦੇਰ ਨਹੀਂ ਕਰਦੀ ਤੂੰ, ਵੇਖਾਂਗੀ ਮੈਂ।
ਮੈਂ ਤੁਹਾਨੂੰ ਨਹੀਂ, ਤੁਸੀਂ ਵੀ ਸੁਧਰ ਜਾਓ, ਤੁਸੀਂ ਵੀ ਸਹੀ ਹੋ ਜਾਓ, ਨਾ ਕਰੋ ਗਲਤੀਆਂ, ਨਾ ਕਰੋ ਅਤਿਆਚਾਰ ਕਿਸੇ ਤੇ।
ਹੂੰ
ਮੈਨੂੰ ਅੱਜ ਮਹਿਸੂਸ ਹੋਇਆ
ਤੂੰ ਵੀ ਉਹਨਾਂ ਵਰਗੀ ਏ। ਕੀ ਮਹਿਸੂਸ ਹੋ ਗਿਆ?
ਅਸੀਂ ਇੰਨੀਆਂ ਗਲਤੀਆਂ ਕੀਤੀਆਂ, ਬੱਚੇ ਫਿਰ ਵੀ ਆਂਦੇ ਸਾਡੀ ਮਾਂ ਏ ਮਾਂ, ਉਹ ਮਾਂ ਸਮਝਦੇ ਪਏ, ਅਸੀਂ ਉਹਨੂੰ ਆਪਣੀ ਧੀ ਤੱਕ ਨਹੀਂ, ਨੂੰਹ ਤੱਕ ਨਹੀਂ ਸਮਝਣ ਡਏ। ਸਾਡੀਆਂ ਗਲਤੀਆਂ ਨਹੀਂ ਆਈ, ਹੋਰ ਕੀ ਹੈ?
ਧੀ ਧੀ ਮੇਰੀ ਧੀ ਹੈ ਨਹੀਂ, ਤੂੰ ਕਿਹੜੀ ਢਿੱਡੋਂ ਜੰਮੀ ਹੈ? ਨਾਲੇ ਢਿੱਡੋਂ ਜੰਮੀ ਆ, ਆਪਣੀਆਂ ਬੰਦੀਆਂ ਹੀ, ਇਹ ਨੂੰਹਾਂ ਨਹੀਂ ਬੰਦੀਆਂ। ਮੈਂ ਤੁਹਾਨੂੰ ਦੱਸ ਦਿੱਤਾ ਹੀ।
ਮੇਰੀ ਪੂਜਾ ਧੀ ਹੈ ਤੇ ਹੁਣ ਮੈਂ ਉਹਨੂੰ ਧੀ ਬਣਾ ਕੇ ਰੱਖਾਂਗੀ। ਮਾੜਾ ਚੰਗਾ ਤੁਸੀਂ ਨਹੀਂ ਉਹਨੂੰ ਬੋਲਣਾ ਹੁਣ ਕੋਈ ਵੀ। ਮੇਰੀ ਪੂਜਾ ਨੂੰ, ਉਹ ਮੇਰੀ ਪੂਜਾ ਏ, ਧੀ ਮੇਰੀ ਏ
ਮੇਰੀ ਪੂਜਾ
ਤੇ ਮੇਰੀ ਪੋਤਰੀ।
ਠੀਕ ਹੈ, ਹੁਣ ਤੇਰੀ ਪੂਜਾ ਹੋ ਗਈ। ਠੀਕ ਹੈ, ਵਕਤ ਯਾਦ ਭੁੱਲ ਗਏ ਤੈਨੂੰ ਜੇ ਧੱਕੇ ਮਾਰਨੀ ਸੈ।
ਬਸ ਜੋ ਗਿਆ ਜੋ ਗਿਆ, ਹੁਣ ਅੱਗੋਂ ਤੋਂ ਤੁਸੀਂ ਵੀ ਮੇਰੀ ਧੀ ਪੂਜਾ ਨੂੰ ਕੋਈ ਗੱਲ ਨਹੀਂ ਕਰਨੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਮੈਂ ਨਹੀਂ ਸੋਚਣਾ ਫਿਰ ਵੀ ਤੁਸੀਂ ਮੇਰੇ ਤੋਂ ਵੱਡੇ ਹੋ। ਜੋ ਮੈਂ ਬੋਲਣਾ ਫਿਰ ਮੈਂ ਬੋਲ ਦੇਣਾ, ਫਿਰ ਗੁੱਸਾ ਨਾ ਕਰਿਓ ਮੇਰਾ ਕਹਿਣਾ, ਮਗਰ ਤੁਸੀਂ ਵੀ ਸੁਧਰ ਜਾਓ।
ਫਿੱਟੇ ਮੂੰਹ ਤੁਹਾਡਾ ਸਾਰੀਆਂ ਦਾ, ਨੂੰਹਾਂ ਥੱਲੇ ਇੰਜ ਵਿਛ ਗਈਆਂ, ਪਤਾ ਨਹੀਂ ਕੀ ਹੋ ਗਿਆ। ਦਫਾ ਹੋ ਜਾ ਕੇ ਸਾਰੀਆਂ।
ਇਹੋ ਹੀ ਤੇ ਤੇਰੀ ਗਲਤੀ, ਹੋਰ ਸੁਧਾਰ ਲਏਂਗੀ ਤੇ ਸਵਰਗ ਹੋ ਜਾਊਗਾ, ਨਹੀਂ ਤੇ ਫਿਰ ਜਿੱਦਾਂ ਚੱਲਣਾ ਉਹ ਤਾਂ ਤੂੰ ਵੇਖੇਂਗੀ ਫਿਰ।